ਮਾਘ ਪੁਨੀਤ ਭਈ,
ਅੱਗੇ ਹੁਣ ਮਾਘ ਦੇ ਮਹੀਨੇ ਦੁਆਰਾ ਉਚਾਰਨ ਕਰਦੇ ਹਨ।
ਮਾਘ ਪੁਨੀਤ ਭਈ।
ਮਾਘ ਦੇ ਮਹੀਨੇ 'ਚ ਪਵਿੱਤਰ ਹੋ ਗਈ ਹੈ ਸਾਡੀ ਚਿੱਤ ਦੀ ਬਿਰਤੀ।
ਤੀਰਥ ਅੰਤਰ ਜਨ,
ਇੱਧਰ ਮਾਘ ਦਾ ਮਹੀਨਾ ਸਤੋ ਗੁਣ ਜਿਹੜਾ ਅੰਦਰ ਪ੍ਰਗਟ ਹੋ ਜਾਣਾ, ਚਿੱਤ ਸਤੋਮੈ ਹੋ ਜਾਣਾ। ਜਿਹੜਾ ਇਸ ਮਾਘ ਦਾ ਮਹੀਨਾ ਹੈ, ਇਹ ਚਿੱਤ ਦੀ ਬਿਰਤੀ ਪਵਿੱਤਰ ਹੋ ਗਈ ਹੈ।
ਤੀਰਥ ਅੰਤਰ ਜਾਣਿਆ।
ਫਿਰ ਮਹਾਰਾਜ ਉਧਰ ਤ੍ਰਿਵੇਣੀ ਤੀਰਥ 'ਚ ਲੋਕ ਨਹਾਉਂਦੇ ਹੈ, ਇੱਧਰ ਆਤਮਾ ਰੂਪੀ ਤੀਰਥ ਨੂੰ ਅੰਦਰ ਹਿਰਦੇ ਦੇ ਅਸੀਂ ਜਾਣ ਲਿਆ ਹੈ।
ਸਾਜਨ ਸਹਿਜ ਮਿਲੇ,
ਸਾਜਨ ਗੁਰੂ ਮਹਾਰਾਜ ਸਾਹਿਬ ਜੀ ਹਨ, ਜਿਹੜਾ ਸਤੋਮੈ ਅੰਸ਼ ਹੈ, ਸਤੋ ਗੁਣ ਦੀ ਪ੍ਰਧਾਨਤਾ ਹੋਣੀ ਹੈ, ਇਹ ਮਾਘ ਦਾ ਮਹੀਨਾ ਹੈ। ਅਤੇ ਸਰਦਾ ਰੂਪੀ ਮਕਰ ਰਾਸ਼ੀ ਹੈ, ਗਿਆਨ ਰੂਪੀ ਸੂਰਜ ਹੈ। ਤ੍ਰਿਵੇਣੀ ਜਿਹੜੀ ਹੈ ਗਿਆਨ ਕਥਾ ਜਿਹੜੀ ਹੈ ਸੁਰਸਤੀ ਹੈ, ਜਿਹੜੀ ਕਰਮ ਉਪਾਸ ਆਦਿਕ ਰਹਿਤ ਵੈਦ ਦਾ ਸਿੱਖਿਆ ਹੈ, ਇਹ ਜਮਨਾ ਹੈ। ਜਿਹੜੀ ਭਗਤੀ ਹੈ ਉਪਾਸਨਾ, ਇਹ ਗੰਗਾ ਹੈ। ਇਉਂ ਤ੍ਰਿਵੇਣੀ ਦਾ ਸੰਗਮ ਬਣਿਆ ਹੋਇਆ ਹੈ।
ਤੀਰਥ ਅੰਤਰ ਜਾਣਿਆ।
ਇਹ ਅੰਦਰ ਹੀ ਆਤਮਾ ਰੂਪੀ ਤੀਰਥ ਨੂੰ ਸੁਣਿਆ ਮੰਨਿਆ ਮਨ ਕੀਤਾ ਭਾਵ ਦੁਆਰਾ ਜਾਣ ਲਿਆ ਹੈ।
ਸਾਜਨ ਸਹਿਜ ਮਿਲੇ,
ਸੱਜਣ ਸਤਿਗੁਰੂ ਮਹਾਰਾਜ ਸਾਹਿਬ ਸਹਿਜ ਸਰੂਪ ਦੇ ਸੁਖਿਆਰਤਾ ਵਾਲੇ, ਸਹਿਜ ਗਿਆਨ ਦੇ ਦਾਤੇ, ਸਹਿਜ ਸ਼ਾਂਤ ਪੁਰਖ ਮਿਲੇ।
ਗੁਣ ਗਹਿ ਅੰਕ ਸਮਾਨਿਆ।
ਸਤਿਗੁਰੂ ਮਹਾਰਾਜ ਸਾਹਿਬ ਦੇ ਗੁਣਾਂ ਨੂੰ ਅੰਕ ਹਿਰਦੇ 'ਚ ਗ੍ਰਹਿਣ ਕੀਤਾ। ਵਿਰਾਗ ਵੇਖਰ ਸੰਮਤੀ ਮੋਖ ਇੱਛਾ ਸਹਿਤ ਸਰਵਣ ਗੁਣ ਨੂੰ, ਮੰਨਣ ਗੁਣ ਨੂੰ, ਨਿਧਿਆਸਨ ਗੁਣ ਨੂੰ, ਇਹਨਾਂ ਗੁਣਾਂ ਨੂੰ ਗ੍ਰਹਿਣ ਕਰਕੇ
ਗੁਣ ਗਹਿ ਅੰਕ ਸਮਾਨਿਆ।
ਫਿਰ ਗੁਣਾਂ ਗਏ, ਗੁਣ ਜਿਹੜੇ ਵਿਸ਼ੇਸ਼ ਸੀ ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਨੂੰ ਗਏ ਦਬਾ ਦਿੱਤਾ ਥੱਲੇ ਤੇ ਅੰਕ ਸਮਾਨਿਆ, ਪਰਮੇਸ਼ਰ ਦੇ ਪ੍ਰੇਮ 'ਚ ਸਮਾ ਗਏ, ਲੀਨ ਹੋ ਗਏ ਹਾਂ।
ਪ੍ਰੀਤਮ
ਇਸੇ ਪ੍ਰਕਾਰ
ਸਾਜਨ ਸਹਿਜ ਮਿਲੇ,
ਸੱਜਣ ਜੋ ਅਕਾਲ ਪੁਰਖ ਹੈ, ਉਹ ਸਹਿਜੇ ਨਿਰਜਤਨ ਇਸ ਪ੍ਰਕਾਰ ਪ੍ਰਾਪਤ ਹੋ ਗਏ।
ਗੁਣ ਗਹਿ ਅੰਕ ਸਮਾਨਿਆ।
ਜਦੋਂ ਉਹਦੇ ਗੁਣ ਸਤ ਚੇਤਨ ਆਨੰਦ ਰੂਪ ਤੇ ਇਸੇ ਪ੍ਰਕਾਰ ਮਹਾਰਾਜ ਸਾਹਿਬ ਦੇ ਇਹ ਜਿਹੜੇ ਗੁਣ ਹਨ ਸਰੂਪ ਲੱਖਣ ਤੇ ਤਟਸਥੀ ਲੱਖਣ ਰੂਪ ਗੁਣਾਂ ਨੂੰ ਗ੍ਰਹਿਣ ਕੀਤਾ ਤਾਂ ਅੰਕ ਮਹਾਰਾਜ ਸਰੂਪ ਵਿੱਚ ਸਮਾਨਿਆ, ਸਮਾ ਗਏ, ਅਭੇਦ ਹੋ ਗਏ ਹਾਂ।
ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ।
ਹੇ ਪ੍ਰੀਤਮ ਪਰਮ ਪ੍ਰੇਮ ਦੇ ਅਸਪਦ ਪਰਮੇਸ਼ਰ ਆਪ ਹੀ ਗੁਰੂ ਸਰੂਪ ਧਾਰਿਆ ਹੈ। ਹੇ ਬੰਕੇ ਸੁੰਦਰ ਸੱਚੇ ਆਨੰਦ ਰੂਪ ਪ੍ਰਭੂ ਜੀ, ਸਾਡੀ ਬੇਨਤੀ ਨੂੰ ਸੁਣੋ।
ਤੁਧ ਭਾਵਾ, ਤੁਧ ਭਾਵਾ ਤਰ ਨਾਵਾ।
ਅੰਕੇ ਪਿਆਰੇ, ਜੇ ਆਪ ਨੂੰ ਭਾ ਜਾਵਾਂ ਤਾਂ ਮਹਾਰਾਜ ਆਤਮਾਨੰਦ ਰੂਪੀ ਸਰੋਵਰ ਵਿੱਚ ਇਸ਼ਨਾਨ ਕਰੀਏ, ਹੇ ਸਾਧ ਸੰਗਤ ਰੂਪੀ ਤ੍ਰਿਵੇਣੀ ਵਿੱਚ ਇਸ਼ਨਾਨ ਕਰੀਏ, ਜਿੱਥੇ ਕਰਮ ਤੇ ਉਪਾਸਨਾ ਗਿਆਨ ਹੈ। ਇਹ ਸਰਸਵਤੀ ਤੇ ਗੰਗਾ ਤੇ ਜਮਨਾ ਵਗ ਰਹੀ ਹੈ।
ਗੰਗ ਜਮਨ ਕਹਿ ਬੇਣੀ ਸੰਗਮ।
ਜਿੱਥੇ ਤ੍ਰਿਵੇਣੀ ਦਾ ਸੰਗਮ ਹੁੰਦਾ ਹੈ, ਉੱਥੇ ਗੰਗਾ ਤੇ ਜਮਨਾ ਤੇ ਸਰਸਵਤੀ ਹੁੰਦੀ ਹੈ। ਇਸੇ ਪ੍ਰਕਾਰ ਮਹਾਰਾਜ ਗੰਗ ਜਮਨ, ਗੰਗਾ ਭਗਤੀ ਜੋ ਆਪ ਦੀ ਸਤਸੰਗਤ ਵਿੱਚੋਂ ਪ੍ਰਾਪਤ ਹੁੰਦੀ ਹੈ। ਜਮਨਾ ਰਹਿਤ ਦੀ ਸਿੱਖਿਆ ਮਿਲਦੀ ਵੀ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਇਹ ਜਮਨਾ ਹੈ। ਰਹਿਣੀ ਰਹਿਤ ਰਹਿਤ ਰਹਿ ਜਾ ਵਕਾਰਾ, ਗੁਰ ਪੂਰੇ ਕੇ ਸ਼ਬਦ ਅਪਾਰਾ। ਰਹਿਣੀ ਰੱਖਦਿਆਂ ਰੱਖਦਿਆਂ ਅਪਾਰ ਵਿਕਾਰ ਰਹਿ ਜਾਂਦੇ ਹੈ ਪੂਰੇ ਗੁਰਾਂ ਦੀ ਸ਼ਬਦ ਦੀ ਰਹਿਤ ਰੱਖਣੇ ਕਰਕੇ। ਇਸ ਪ੍ਰਕਾਰ ਗੁਰਾਂ ਦੇ ਉਪਦੇਸ਼ ਵਿੱਚ ਜਿਹੜਾ ਚੱਲਦਾ ਪੁਰਖ, ਇਹ ਜਮਨਾ ਹੈ।
ਤਹ ਬੇਣੀ ਸੰਗ।
ਅਤੇ ਉੱਥੇ ਸੁਰਸਤੀ ਜਿਹੜੀ ਹੈ, ਇਹ ਕਹਿੰਦੇ ਕਿਲੇ ਵਿੱਚੋਂ ਉੱਥੇ ਨਿਕਲ ਕੇ ਗੁਪਤ ਮਿਲਦੀ ਹੈ। ਇਹ ਤ੍ਰਿਵੇਣੀ ਹੈ ਬ੍ਰਹਮ ਵਿਦਿਆ ਰੂਪੀ ਜਾਂ ਗਿਆਨ ਰੂਪੀ, ਇਹ ਤ੍ਰਿਵੇਣੀ ਸੁਰਸਤੀ ਬਣੀ ਹੋਈ ਹੈ। ਇਹ ਸੰਗਮ ਤ੍ਰਿਵੇਣੀ ਦਾ ਬਣਿਆ ਹੋਇਆ ਹੈ ਇਕੱਤਰਤਾ।
ਸਾਤ ਸਮੁੰਦ ਸਮਾਵਾ।
ਜਿਹੜਾ ਤ੍ਰਿਵੇਣੀ 'ਚ ਇਸ਼ਨਾਨ ਕਰੇ ਉਹਨੂੰ ਕਹਿੰਦੇ ਸੱਤਾਂ ਸਮੁੰਦਰਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੁੰਦਾ ਹੈ। ਸੱਤਾਂ ਸਮੁੰਦਰਾਂ ਜਿਹਾ ਜਿਹਾ ਨਹਾ ਲਿਆ, ਜਿਹਾ ਜਿਹਾ ਤ੍ਰਿਵੇਣੀ 'ਚ ਇਸ਼ਨਾਨ ਕਰ ਲਿਆ। ਇਸੇ ਪ੍ਰਕਾਰ
ਗੰਗ ਜਮਨ ਤਹ ਬੇਣੀ ਸੰਗ।
ਜਿੱਥੇ ਸਾਧ ਸੰਗਤ ਜੀ ਗੰਗਾ ਭਗਤੀ ਹੈ, ਜਮਨਾ ਕਰਮ ਨਿਸਕਾਮ ਕਰਮਾਂ ਦੀ ਸਿੱਖਿਆ ਹੈ ਤੇ ਗਿਆਨ ਦੀ ਕਥਾ ਹੈ, ਤ੍ਰਿਵੇਣੀ ਦਾ ਸੰਗਮ ਇਕੱਤਰਤਾ ਬਣੀ ਹੋਈ ਸੰਗਤ। ਇਹ ਸਾਧ ਸੰਗਤ ਰੂਪੀ ਪਰਾਗ ਹੈ, ਸਰਦਾ ਰੂਪੀ ਮਕਰ ਰਾਸ਼ੀ ਹੈ, ਸ਼ਾਂਤ ਚਿੱਤ ਜਿਹੜਾ ਹੈ ਸਤੋਗੁਣ ਮਾਘ ਹੈ ਅਤੇ ਗਿਆਨ ਰੂਪੀ ਸੂਰਜ ਜਿੱਥੇ ਚੜ੍ਹਿਆ ਹੋਇਆ ਹੈ।
ਸਾਤ ਸਮੁੰਦ ਸਮਾਵਾ।
ਅਤੇ ਬੇਨੀ ਮਾਧੋ ਪਰਤਕ ਚੇਤਨ ਹੈ, ਉਹਦੇ ਦਰਸ਼ਨ ਕਰਨੇ ਹੈ। ਇਹ ਸੱਤਾਂ ਸਮੁੰਦਰਾਂ ਦੇ ਇਸ਼ਨਾਨ ਦਾ ਮਹੱਤਵ ਇਸ ਤ੍ਰਿਵੇਣੀ 'ਚ ਇਸ਼ਨਾਨ ਕਰਕੇ ਸਮਾ ਜਾਂਦਾ, ਮਿਲ ਜਾਂਦਾ। ਸੱਤੇ ਸਮੁੰਦਰਾਂ ਦੀ ਨਿਆਈ ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ, ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ, ਇਹ ਸੱਤ ਸਮੁੰਦਰ ਬਣੇ ਹੋਏ ਹੈ। ਇਹਨਾਂ ਦੇ ਲੱਛਣ ਜਦੋਂ ਜਪ ਸਾਹਿਬ ਦੀ ਅਰਥ ਦਿੰਦੇ ਹੈ, ਉੱਥੇ ਬਹੁਤ ਸਾਰੇ ਕੀਤੇ ਜਾਂਦੇ ਹਨ। ਇਸ ਪ੍ਰਕਾਰ
ਸਾਤ ਸਮੁੰਦ ਸਮਾਵਾ।
ਇਹ ਜਿਹੜੇ ਗੁਣ ਹਨ, ਇਹ ਸੱਤੇ ਸਮੁੰਦਰਾਂ ਦੀ ਨਿਆਈ ਹੈ। ਇਹ ਆ ਕੇ ਸਮਾ ਜਾਂਦੇ ਸੰਗਤ ਰੂਪੀ ਤ੍ਰਿਵੇਣੀ 'ਚ। ਇਹ ਵੀ ਮਹੱਤਵ ਸਾਰਾ ਵਿੱਚ ਹੀ ਆ ਪ੍ਰਾਪਤ ਹੁੰਦਾ ਹੈ।
ਪੁੰਨ ਦਾਨ ਪੂਜਾ ਪਰਮੇਸ਼ਰ।
ਫੇਰ ਕਹਿੰਦੇ ਆ ਪਰਵ ਦੇ ਸਮੇਂ ਨੂੰ ਜਾਣ ਕੇ ਪੁੰਨ ਕਰੀਦਾ ਹੈ ਤੇ ਦਾਨ ਸੁਤੇ ਆਪਣੀ ਮੇਰ ਛੱਡ ਕੇ ਦੇਈਦਾ ਹੈ ਤੇ ਪੂਜਾ ਕਰੀਦੀ ਹੈ ਬੇਣੀ ਮਾਧੋ ਦੀ। ਅਖੈਬਟ ਬਿਰਛਾਦਕ ਜਿਹੜਾ ਕਿਲੇ ਦੇ ਵਿੱਚ ਹੈ, ਉਹ ਬਰੋਟਾ ਜਿਹਾ ਛੋਟਾ ਜਿਹਾ, ਉਹਨੂੰ ਵੇਖਦੇ ਆ ਲੋਕ ਇੱਧਰ।
ਪੁੰਨ ਦਾਨ ਪੂਜਾ ਪਰਮੇਸ਼ਰ।
ਪੁੰਨ ਪਵਿੱਤਰ ਜਿਹੜਾ ਮਨ ਨੂੰ ਕਰਨਾ ਹੈ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾ ਹੈ, ਪਰਮੇਸ਼ਰ ਦੇ ਗੁਣ ਗਾਉਣੇ ਜਿਹੜੇ, ਦਾਨ ਜਿਹੜੀ ਆਪਣੀ ਮਮਤਾ ਛੱਡਣੀ, ਮੇਰ ਛੱਡਣੀ ਹੈ, ਦਾਨ ਦੇਣਾ ਹੈ।
ਜੁਗ ਜੁਗ
ਪਰਮੇਸ਼ਰ ਦਾ ਜਾਣ ਕੇ ਵੰਡ ਕੇ ਖਾਣਾ ਇਹ ਦਾਨ ਹੈ, ਪੁੰਨ ਦਾਨ।
ਜੁਗ ਜੁਗ ਏਕੋ ਜਾਤਾ ਪੂਜਾ ਪਰਮੇਸ਼ਰ।
ਅਤੇ ਪਰਮੇਸ਼ਰ ਨੂੰ ਜਿਹੜਾ ਆਪਣਾ ਆਪ ਪੂਜਣਾ, ਮਹਾਰਾਜ ਸਾਹਿਬ ਦੇ ਤਾਈਂ ਅਰਪਣਾ ਹੈ। ਤਨ ਮਨ ਧਨ ਸਭ ਸਭ ਗੁਰ ਕੋ ਪੂਜਾ ਅਰਚਾ ਆਹ ਨ ਤੋਰੀ, ਮਨ ਤਨ ਅਰਪੋ ਪੂਜ ਚੜਾਵੋ, ਇਹ ਪੂਜਾ ਕਰੀਏ।
ਜੁਗ ਜੁਗ ਏਕੋ ਜਾਤਾ।
ਜਿਹੜਾ ਯੁੱਗਾਂ 'ਚ ਇੱਕ ਪਰਮੇਸ਼ਰ ਜਾਣਨਾ ਨਾ, ਚੌਹਾਂ ਯੁੱਗਾਂ 'ਚ ਤੂੰ ਸਤਿਗੁਰ ਚੌਂ ਜੁਗੀ ਆਪ ਆਪੇ ਪਰਮੇਸ਼ਰ। ਜੁਗ ਚੌਂ ਸਾਧਨਾ ਦੇ ਸੰਯੁਕਤ ਹੋ ਕੇ ਵਿਰਾਗ ਵਿਵੇਕ ਦੇ ਜੁਗ ਵਿਰਾਗ ਸਰਵਣ ਮੰਨਨ ਧਿਆਸਨ ਤਤੋਂ ਦੇ ਸੋਧਨ ਹੋ ਕੇ ਸਹਿਤ ਹੋ ਕੇ ਜੁਗ ਜੀਵ ਇਸ ਦੀ ਏਕਤਾ ਕਰਕੇ ਇੱਕੋ ਅਦਵੈਤ ਰੂਪ ਨੂੰ ਜਿਹੜਾ ਜਾਣਿਆ ਹੈ, ਇਹੋ ਹੀ ਪੁੰਨ ਪਰਵ ਦੇ ਵਕਤ ਦਾ ਹੈ, ਇਹੋ ਦਾਨ ਸੁਤੇ ਮੇਰ ਛੱਡ ਕੇ ਹੈ, ਇਹੋ ਹੀ ਪੂਜਾ ਹੈ ਭਾਈ। ਜਿਹੜਾ ਜੁਗਾਂ ਜੁਗਾਂ 'ਚ ਇੱਕ ਪਰਮੇਸ਼ਰ ਨੂੰ ਜਾਣ ਲੈਣਾ, ਵਿਆਪਕ ਜਾਣ ਕੇ ਉਹਦੇ Simran 'ਚ ਹਰ ਵਕਤ ਜੁੜੇ ਰਹਿਣਾ ਹੈ।
ਨਾਨਕ ਮਾਘ ਮਹਾ ਰਸ ਹਰ ਜਪ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਮਾਘ ਦਾ ਮਹੀਨਾ ਜਿਹੜਾ ਮਹਾਰਸ ਵੱਡਾ ਆਨੰਦ ਪ੍ਰਾਪਤ ਹੋਇਆ ਇਹਨਾਂ ਨੂੰ, ਜਿਨ੍ਹਾਂ ਹਰੀ ਦੇ ਨਾਮ ਨੂੰ ਜਪਿਆ ਹੈ। ਇਹ ਸਤੋ ਮੈਂ ਬਿਰਤੀ ਵਿੱਚ
68 ਤੀਰਥ ਨਾਤਾ।
68 ਤੀਰਥਾਂ ਦਾ ਇਸ਼ਨਾਨ ਵੀ ਉਹਨੇ ਕਰ ਲਿਆ, ਸਾਰੇ ਤੀਰਥਾਂ ਦੇ ਇਸ਼ਨਾਨ ਵੀ ਉਹਦੇ ਹੋ ਗਏ, ਫਲ ਮਿਲ ਗਿਆ। 68 ਘਾਟ ਹੋਇਆ ਸਰੀਰ ਦੇ ਅੰਦਰ, ਉਹਨਾਂ ਦੇ ਵਿੱਚ ਵੀ ਇਸ਼ਨਾਨ ਕਰ ਲਿਆ ਹੈ। ਉਹ ਸਾਰੇ ਗੁਣ ਯੋਗਾਨੰਦ ਕਰਕੇ ਪ੍ਰਗਟ ਹੁੰਦੇ ਆ ਜਿਹੜੇ, ਉਹ 68 ਘਾਟਾਂ 'ਚ ਵੀ ਇਸ਼ਨਾਨ ਸ਼ੁਭ ਗੁਣਾਂ 'ਚ ਕਰ ਲਿਆ ਹੈ ਉਹਨੇ।
ਫਲਗੁਨ।
68 ਤੀਰਥ ਗੁਰ ਕੀ ਚਰਨੀ ਪੂਜੇ ਸਦਾ ਵਸੇਖ।